ਕਰੀ ਜਾਂਦਾ। ਉਧਰੋਂ ਮਣੇ ਉਰੀ ਬੈਠੇ ਆ, ਵਿਕਟ ਬਾਲ ਦੀ ਧਰਤੀ, ਐਨ ਸਿਰੇ ਦਾ ਮੇਲਾ, ਤਾੜੀ ਬਣਦੀ ਆ ਬਈ, ਕਿੰਨਾ ਸੋਹਣਾ ਗੋਲਾ ਸਿੱਟਿਆ। ਮੈਨੂੰ ਲੱਗਦਾ ਹੁਣ ਤੱਕ ਦਾ ਸਭ ਤੋਂ ਲੰਬਾ ਜਿਹੜਾ
ਬਈ ਸਾਡਿਆਂ ਦੇ ਵੀ ਇੱਕ ਥਰੋ ਹੋਰ ਹੋਊ ਫਿਰ, ਅਸੀਂ ਵੀ ਨਹੀਂ ਫਿਰ ਮੰਨਾਂਗੇ। ਸਿੱਟੀ ਜਾਣ ਦੋ, ਕੋਈ ਨਾ, ਸਿੱਟੀ ਜਾਣ ਦੋ। ਮਿਲ ਲਓ ਬਸ, ਕਰ ਦੋ।
ਫਿੱਟ ਲੈ, ਮਾਰ ਓਏ, ਮਾਰ ਓਏ, ਸਿੱਧਾ ਮਾਰਿਆ, ਪਰ ਮੈਨੂੰ ਐ ਲੱਗਦਾ ਗਿਆਰਾਂ ਬਾਰਾਂ ਦੀ ਹੋਣਾ ਹੈ। ਸਿੱਧਾ ਮਾਰ, ਤਾੜੀ ਲਾਓ ਬਈ ਸਿੱਧਾ। ਪਰਮੀਤ ਕੌਰ ਦੇ ਨਾਲ ਜਸਮੀਤ ਕੌਰ।
ਮੌਸਮ ਹੀ ਖਰਾਬ ਰਹਿਣਾ।
ਕੰਮ ਕੈੜਾ ਕਰੀ ਆਉਂਦਾ, ਉਹਨੂੰ ਪਤਾ ਹੈ ਵੀ ਬੱਚਿਆਂ ਦੀਆਂ ਖੇਡਾਂ ਅੱਜ ਅੱਜ ਵੀ ਜਾਂਦਾ ਕਬੱਡੀ ਦੇ ਵਿੱਚ ਐਨ ਸਿਰੇ ਦੀਆਂ ਸਿਰੇ।